ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਮਿਰਚਾਂ ਦਾ ਅਚਾਰ। ਆ ਬੜੀਆਂ ਬੜੀਆਂ ਮਿਰਚਾਂ ਦਾ ਆਪਾਂ ਜੀ ਕੱਟ ਲਈਆਂ ਇਹਨਾਂ ਨੂੰ। ਕੱਟ ਕੇ ਦੋ ਦੋ ਤਿੰਨ ਤਿੰਨ ਪੀਸ ਕਰ ਲਏ ਜੀ ਇਹਨਾਂ ਦੇ। ਤੇ ਵਿੱਚ ਆਪਾਂ ਥੋੜਾ ਜਿਹਾ ਜੀ ਲਸਣ ਐਡ ਕਰਾਂਗੇ। ਇੱਧਰ ਆਪਣਾ ਜੀ ਤੇਲ ਹੋ ਰਿਹਾ ਗਰਮ।
ਹਾਂਜੀ, ਇਹਦੇ ਵਿੱਚ ਇੱਕ 2-3 ਚਮਚੇ ਪੀਲੀ ਰਾਈ ਪਾਈ ਹੋਈ ਆ, ਜੀਰਾ ਵਾ, ਥੋੜੀ ਜਿਹੀ ਸੌਂਫ ਆ, ਜਮੈਣ ਆ ਥੋੜੀ ਜਿਹੀ। ਆਪਾਂ ਉਹਨਾਂ ਨੂੰ ਜੀ ਵੀ ਪੀਸ ਲਿਆ ਥੋੜਾ ਜਿਹਾ। ਵਿੱਚ ਹਲਦੀ ਪਾਤੀ ਆ 2 ਚਮਚੇ, ਇੱਕ ਲਾਲ ਮਿਰਚ ਪਾਊਡਰ, ਇੱਕ ਦੇਗੀ ਮਿਰਚ, ਥੋੜੀ ਜਿਹੀ ਹਿੰਗ ਤੇ ਨਮਕ ਪਾਇਆ।
ਠੀਕ ਆ।
ਆਹ ਹਿੰਗ ਆ ਥੋੜੀ।
ਠੀਕ ਆ, ਚਮਚੇ ਦੇ ਵਿੱਚ। ਠੀਕ ਆ ਜੀ। ਤੇਲ ਨੂੰ ਆਪਾਂ ਜੀ ਚੰਗੀ ਤਰ੍ਹਾਂ ਕਰ ਲਾਂਗੇ ਗਰਮ।
ਉਦੋਂ ਉਹਦੇ ਅਚਾਰ ਮਸਾਲਾ ਲੱਭਿਆ ਨਹੀਂ, ਕਿੱਧਰ ਗਿਆ, ਕਿੱਧਰ ਗਿਆ, ਅੱਜ ਮਿਲ ਗਿਆ ਉਹ।
ਚੱਲ ਵਧੀਆ, ਅੱਜ ਮਿਲ ਗਿਆ, ਅਚਾਰ ਚ ਪਾਵਾਂਗੇ। ਲੋ ਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਆਪਾਂ ਜੀ ਇਹਦੇ ਵਿੱਚ ਐਡ ਕਰ ਦਾਂਗੇ ਕੱਟਿਆ ਹੋਇਆ ਲਸਣ। ਨਾਲੇ ਆਪਾਂ ਜੀ ਸਾਰੇ ਮਸਾਲੇ ਵਿੱਚ ਐਡ ਕਰਤੇ। ਨਾਲੇ ਆਪਾਂ ਜੀ ਹੁਣ ਇਹਦੇ ਵਿੱਚ ਕਰ ਦਾਂਗੇ ਐਡ ਮਿਰਚਾਂ। ਲਓ ਜੀ। ਸਾਰੇ ਮਸਾਲੇ ਦੇ ਵਿੱਚ ਆਪਾਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਟਾਈਮ ਪਕਾਵਾਂਗੇ।
ਜਦੋਂ ਇਹ ਚਿੱਟੀਆਂ ਜਿਹੀਆਂ ਹੋ ਗਈਆਂ।
ਠੀਕ ਆ, ਵੀ ਨਰਮ ਜਿਹੀਆਂ ਹੋ ਜਾਣਗੀਆਂ। ਹਾਂਜੀ, ਆਪਾਂ ਜੀ ਇਹਨਾਂ ਨੂੰ ਨਰਮ ਜਿਹੀਆਂ ਹੋਣ ਤੱਕ ਪਕਾਵਾਂਗੇ।
ਨਾ ਦੱਸ ਵੀ।
ਹੁਣ ਆਪਾਂ ਪਾ ਰਹੇ ਹਾਂ ਜੀ ਸਿਰਕਾ, ਵਿਨੇਗਰ। ਇਹ ਆਪਣਾ ਜੀ ਘਰੇ ਹੀ ਬਣਾਇਆ ਹੋਇਆ ਐਪਲ ਦਾ। ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ।
ਲਗਾਤਾਰ ਆਪਾਂ ਇਹਨੂੰ ਹਿਲਾਈ ਜਾਵਾਂਗੇ ਜੀ। ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਨਰਮ ਜਿਹੀਆਂ ਨਹੀਂ ਹੋ ਜਾਣਗੀਆਂ, ਹੈ ਨਾ।
ਬਸ ਹੋ ਗਈ ਨਰਮ ਤਾਂ।
ਠੀਕ ਆ, ਵਧੀਆ ਸ਼ਾਈਨਿੰਗ ਆਉਂਦੀ ਹੈ ਅਚਾਰ ਦੀ ਮਿਰਚਾਂ ਦੀ। ਗੇਮ।
ਮੈਨੂੰ ਇੱਧਰੋਂ ਹਨੇਰਾ ਹਨੇਰਾ ਹੋ ਜਾਂਦਾ।
ਲਓ ਜੀ, ਆਪਣਾ ਹਰੀ ਮਿਰਚ ਦਾ ਅਚਾਰ ਬਣ ਕੇ ਤਿਆਰ ਆ ਜੀ। ਤੁਸੀਂ ਵੀ ਜ਼ਰੂਰ ਇਸੇ ਤਰ੍ਹਾਂ ਅਚਾਰ ਬਣਾਇਓ, ਟਰਾਈ ਕਰਿਓ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਾਂ ਨੂੰ ਹਰ ਰੋਜ਼ ਸੋਹਣੇ ਸੋਹਣੇ ਕਰਦੇ ਨੇ ਕਮੈਂਟ। ਇਸੇ ਤਰ੍ਹਾਂ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਹੱਸਦੇ ਵੱਸਦੇ ਰਹੋ ਜੀ, ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਨੂੰ ਅਚਾਰ ਨੂੰ ਜੀ ਥੱਲੇ ਲਾ ਲਾਂਗੇ ਤੇ ਠੰਡਾ ਕਰਕੇ ਆਪਾਂ ਇੱਕ ਡੱਬੇ ਦੇ ਵਿੱਚ ਪਾ ਲਾਂਗੇ ਜੀ। ਹਾਂਜੀ, ਆਪਾਂ ਜੀ ਅਚਾਰ ਨੂੰ ਠੰਡਾ ਕਰਕੇ ਤੇ ਇੱਕ ਡੱਬੇ ਦੇ ਵਿੱਚ ਸਟੋਰ ਕਰਕੇ ਰੱਖ ਲਾਂਗੇ ਜੀ। ਆਪਾਂ ਇੱਕ ਗੱਲ ਦਾ ਧਿਆਨ ਰੱਖਣਾ ਜੀ, ਜਦੋਂ ਅਚਾਰ ਕੱਢਣਾ ਡੱਬੇ ਦੇ ਵਿੱਚੋਂ, ਨਾ ਤਾਂ ਆਪਣਾ ਚਮਚਾ ਜਿਹੜਾ ਉਹ ਗਿੱਲਾ ਹੋਵੇ, ਨਾ ਆਪਾਂ ਇਹਨੂੰ ਗਿੱਲਾ ਹੱਥ ਲਾਉਣਾ ਜੀ, ਤੇ ਸੁੱਕਾ ਹੀ ਚਮਚ ਹੋਵੇ। ਜੇ ਆਪਾਂ ਹੱਥ ਨਾਲ ਵੀ ਕੱਢਣਾ ਤਾਂ ਉਹ ਵੀ ਸੁੱਕਾ ਹੀ ਹੋਵੇ ਜੀ। ਫਿਰ ਆਪਣਾ ਅਚਾਰ ਆ ਜਿਹੜਾ ਜੀ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਆਪਾਂ ਅਚਾਰ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਧੰਨਵਾਦ ਜੀ। ਲਓ ਜੀ, ਆਪਣੀ ਬਤਾਊਂ ਬੈਂਗਣਾਂ ਦੇ ਬੂਟਿਆਂ ਨੂੰ ਵੀ ਆਉਣ ਲੱਗ ਗਏ ਫੁੱਲ ਤੇ ਗੋਭੀ ਵੀ ਆਪਣੀ ਹੋ ਗਈ ਜੀ, ਮੂਲੀਆਂ ਵੀ ਹੋ ਗਈਆਂ, ਸਾਗ, ਪਾਲਕ, ਧਨੀਆ ਵਧੀਆ ਹੋ ਗਿਆ ਜੀ। ਆਪਾਂ ਨਾਲ ਦੀ ਨਾਲ ਤੋੜਦੇ ਰਹਿੰਦੇ ਹਾਂ।